ਬੱਲਾ ਸਾਈਡ ਤੋਂ ਆਪੋਜ਼ਿਟ ਆ 골ਡਨ ਸਾਈਡ ਤੋਂ ਆ ਬੱਲਾ ਸਾਈਡ ਨੂੰ ਜਾਂਦੇ ਹੋਏ ਸਾਹਮਣੇ ਰਿੰਗਕਾਰੀ ਭਵਨ ਇਹ ਬਿਲਕੁਲ ਸਾਹਮਣੇ ਸਾਈਟ ਆ ਜਿੱਥੇ ਇਨਕਾਉਂਟਰ ਹੋਇਆ ਮੇ ਰੋਡ ਤੇ ਹੀ ਆ ਮਿਆਂਜੀਟੀ ਰੋਡ ਤੇ ਹੀ ਤੁਹਾਨੂੰ ਮੇਰੇ ਲਈ ਆ ਮਿਆਂਜੀਟੀ ਰੋਡ ਤੇ ਹੀ ਆਪਾਂ ਇਹ ਬੰਦੇ ਨਾ ਹਾਂਜੀ ਅਸੀਂ ਆਈਓ ਕਿਹੜੇ ਨਿਆ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਹੀ ਅਸੀਂ ਬੜਾ ਸੈਂਸਿਟਿਵਲੀ ਰਹਿਨੇ ਆ ਕੋਈ ਵੀ ਕਿਹਨəs ਕ੍ਰਾਈਮ ਹੋਵੇ ਸੈਂਸੇਸ਼ਨਲ ਕ੍ਰਾਈਮ ਹੋਵੇ ਤੁਹਾਨੂੰ ਪਤਾ ਹੀ ਐ ਐਫ ਆਈ ਆਰ ਨੰਬਰ 120 ਦਰਜ ਹੋਈ 189 ਨੂੰ ਜਿਹਦੇ ਚ ਇੱਕ ਸ਼ਖਸ ਦੀ ਮੌਤ ਹੋ ਗਈ ਉੱਤੇ ਗੋਲੀ ਮਾਰ ਕੇ ਉਹਦੀ ਹੱਤਿਆ ਕੀਤੀ ਗਈ ਉਹਦਾ ਨਾਮ ਸੀ ਨਮੀਸ਼ ਸਰੀਨ ਮੁਕੰਪੁਰੇ ਥਾਣੇ ਚ ਕੇਸ ਰਜਿਸਟਰ ਹੋਇਆ ਤੇ ਉਹਦੇ ਨਾਲ ਇੱਕ ਸਾਥੀ ਸੀ ਹਰਪ੍ਰੀਤ ਏਲੀਅਸ ਕੰਡਾ ਉਹ ਇੰਜਰ ਹੋਇਆ ਤੇ ਉਸ ਉਸ ਤੋਂ ਬਾਅਦ ਅਸੀਂ ਪਰਚਾ ਦਰਜ ਕਰਕੇ ਇਮੀਡੀਏਟਲੀ ਕਾਰਵਾਈ ਸ਼ੁਰੂ ਕੀਤੀ ਤਫਤੀਸ਼ ਸ਼ੁਰੂ ਕੀਤੀ ਔਰ ਬਹੁਤ ਪ੍ਰੋਫੈਸ਼ਨਲ ਢੰਗ ਨਾਲ ਸਾਡੇ ਸਾਰੀਆਂ ਟੀਮਾਂ ਨੇ ਜਿਵੇਂ ਲੋਕਲ ਪੁਲਿਸ ਹੈ ਈਸ ਸਬਡਿਵੀਜ਼ਨ ਦੇ ਏਸੀਪੀ ਸ਼ੀਤਲ ਜੀ ਮੋਕੰਪੁਰਾ ਐਸਐਚਓ ਹਰਪ੍ਰਕਾਸ਼ ਹਰਮਿੰਦਰ ਸਾਡੇ ਏਸੀਪੀ ਇਨਵੈਸਟੀਗੇਸ਼ਨ ਅਮੋਲਕ ਸਾਡੇ ਇਨਸਪੈਕਟਰ ਸੀਆਈਏ ਉਹਨਾਂ ਦੀ ਟੀਮਾਂ ਨੇ ਬੜੀ ਪ੍ਰੋਫੈਸ਼ਨਲੀ ਤੌਰ ਤੇ ਲੀਡਸ ਨੂੰ ਇਕੱਠਾ ਕੀਤਾ ਤੇ ਅਸੀਂ ਉਸ ਤੋਂ ਬਾਅਦ ਜਿਹੜੇ ਤਿੰਨ ਮੇਨ ਦੋਸ਼ੀ ਨੇ ਇਸ ਕੇਸ ਦੇ ਉਹਨਾਂ ਨੂੰ ਦਾਣਾ ਮੰਡੀ ਬਟਾਲੇ ਤੋਂ ਗ੍ਰਿਫਤਾਰ ਕੀਤਾ ਗਿਆ ਬਟਾਲਾ ਪੁਲਿਸ ਦੇ ਸਹਿਯੋਗ ਲੈ ਆਏ ਉੱਥੇ ਅਸੀਂ ਮੌਕੇ ਤੇ ਮੈਂ ਉਹਨਾਂ ਨੂੰ ਵੀ ਥੈਂਕ ਯੂ ਕਹਿਣਾ ਚਾਹੁੰਨਾ ਧੰਨਵਾਦ ਕਰਦਾ ਕਿ ਉਹਨਾਂ ਨੇ ਵੀ ਬਹੁਤ ਜਲਦੀ ਇਮੀਡੀਏਟਲੀ ਸਾਰੀ ਪੁਲਿਸ ਨਾਲ ਕੋਆਰਡੀਨੇਸ਼ਨ ਕੀਤੀ ਸਾਨੂੰ ਉੱਥੇ ਲੋਕਲ ਲੈਵਲ ਤੇ ਉਸ ਤੋਂ ਬਾਅਦ ਰੈਸ ਤੋਂ ਬਾਅਦ ਜਦੋਂ ਇਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਗਈ ਤਾਂ ਜਿਹੜਾ ਇਹ ਤਿੰਨ ਦੋਸ਼ੀ ਨੇ ਰੱਜਤ ਇਲੀਅਸ ਬੱਬਰ ਨਿਊ ਨਹਿਰੂ ਕਲੋਨੀ ਮਜੀਠਾ ਰੋਡ ਅੰਮ੍ਰਿਤਸਰ 19 ਸਾਲ ਦੀ ਉਮਰ ਹੈ ਅਨ EMPLOIED ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾ ਮੁਕਦਮਾ ਕੋਈ ਨਹੀਂ ਹੈ ਅਦਿੱਤਿਆ ਕੁਮਾਰ ਰੈਜ਼ੀਡੈਂਟ ਆਫ ਡੀ ਐਸ ਐਸ ਸਟੇਟ ਪੀ ਐਸ ਕੰਬੋ ਅੰਮ੍ਰਿਤਸਰ ਰੂਰਲ ਇਹ ਵੀ 19 ਸਾਲ ਦਾ ਅਨ EMPLOIED ਹੈ 12ਵੀਂ ਪਾਸ ਹੈ ਇਹਦੇ ਖਿਲਾਫ ਪਹਿਲਾ ਇੱਕ ਮੁਕਦਮਾ ਦਰਜ ਹੈ ਜਿਹੜਾ ਇਆ ਕਿਡਨਾਪਿੰਗ ਵਗੈਰਾ ਦਾ ਸਦਰ ਥਾਣੇ ਦੇ ਵਿੱਚ ਬੀ ਐਨ ਐਸ ਦਾ ਔਰ ਮੇਨ ਜਿਹੜਾ ਮੁਲਜ਼ਮ ਹੈ ਉਹ ਚੁਦਨਸ਼ੂ ਸ਼ਰਮਾ ਜਿਹਨੂੰ ਬਮਨ ਵੀ ਕਹਿੰਦੇ ਏਲੀਅਸ ਬਮਨ ਇਹ ਬਾਠ ਜਿਹੜੀ ਡੈਰੀ ਹੈ ਮਜੀਠਾ ਰੋਡ ਦੇ ਵਿੱਚ ਉੱਥੋਂ ਦਾ ਰਹਿਣ ਵਾਲਾ ਇਹਦੇ ਖਿਲਾਫ ਵੀ ਪਹਿਲਾਂ ਆਰਮਜ਼ੈਟ ਦਾ ਵੀ ਕੇਸ ਰਿਸਟਰ ਹੈ ਔਰ ਇਹਦੀ ਸਦਾਂਸ਼ੂ ਦੀ ਨਿਸ਼ਾਨਦੇਹੀ ਤੇ ਜਿੱਥੇ ਆਪਾਂ ਖੜੇ ਆ ਵੱਲੇ ਪਿੰਡ ਦੇ ਹੱਦ ਦੇ ਵਿੱਚ ਪੁਲਿਸ ਪਾਰਟੀ ਜਦੋਂ ਰਿਕਵਰ ਕਰਨ ਆਈ ਵੈਪਨ ਆਫ ਅਫੈਂਸ ਤਾਂ ਤਿੰਨ ਵੈਪਨ ਆਫ ਅਫੈਂਸ ਰਿਕਵਰ ਕੀਤੇ ਗਏ ਇੱਕ ਪਿਸਟਲ 38 ਤਿੰਨ ਲਾਈਫ ਕੈਟਰੇਜਸ ਇੱਕ ਪਿਸਟਲ 32 ਬੋਰ ਔਰ ਇੱਕ ਪਿਸਟਲ 45 ਬੋਰ ਤੇ 7 ਜਿੰਦਾ ਕਾਰਤੂਸ ਇਹ ਬੜੇ ਸਫਿਸਟੀਕੇਟਿਡ ਪਿਸਟਲ ਹੈ ਜਿਨ੍ਹਾਂ ਨਾਲ ਇਹਨਾਂ ਨੇ ਉਹ ਮਰਡਰ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਇੱਥੇ ਇਹਨੂੰ ਵਾਪਸ ਲੈ ਕੇ ਜਾ ਰਹੇ ਸੀ ਗੱਡੀ ਵਾਲਤੇ ਨੇ ਗੁਰ ਇਕਬਾਲ ਸਾਡਾ ਸੀਨੀਅਰ ਕਨਸਟੇਬਲ ਹੈ ਮੁਕੰਪੁਰੇ ਦਾ ਉਹਦੇ ਜਿਹੜਾ ਰੋਲਵਰ ਸੀਗਾ ਉਹਨੇ ਇਹਨੇ ਖੋਲਣ ਦੀ ਕੋਸ਼ਿਸ਼ ਕੀਤੀ ਔਰ ਖੋ ਹੀ ਲਿਆ ਤੇ ਇੱਕ ਗੋਲੀ ਉਹਦੇ ਚੋਂ ਚੱਲੀ ਪੁਲਿਸ ਵਾਲੀ ਸਾਈਡ ਤੇ ਤਾਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਹਰਪ੍ਰਕਾਸ਼ ਜਿਹੜੇ ਐਸਐਚਓ ਮੌਕੇ ਤੇ ਮੌਜੂਦ ਸੀ ਉਹਨਾਂ ਨੇ ਆਪਣੇ ਸਰਵਿਸ ਜਿਹੜਾ ਵੈਪਨ ਚੋਂ ਗੋਲੀ ਚਲਾਈ ਜੋ ਕਿ ਇਹਦੇ ਲੱਤੇ ਲੱਗੀ ਜਿਹਨੂੰ ਅਸੀਂ ਗੁਰਨਾਨਕ ਹਸਪੀਟਲ ਜਿਹੜਾ ਭੇਜਿਆ ਗਿਆ ਫॉर ਅ ਲਾਜ ਬੇਸਿਕਲੀ ਇਹ ਮਾਰਡਰ ਦੇ ਵਿੱਚ ਜਿਹੜੀ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਹੈ ਪਹਿਲਾ ਮਾਰਡਰ 130 ਨੰਬਰ ਐਫ ਆਈ ਆਰ 24 ਚ ਹੋਈ ਸੀਗੀ ਇਹਦੇ ਚ ਗੁਰਪ੍ਰੀਤ ਜਿਹੜਾ ਗੰਗੇ ਦਾ ਭਰਾ ਉਹ ਮਾਰਿਆ ਗਿਆ ਸੀ ਉਹਦੇ ਪੁਰਾਣੇ ਉਹ ਪਹਿਲਾਂ ਬੜਾ ਪਿਆਰ ਸੀ ਇਹਨਾਂ ਦਾ ਆਪਸ ਫਿਰ ਵਿਗੜ ਗਈ ਪਰ ਮੌਕੇ ਤੇ ਮਾਰਡਰ ਹੋਇਆ ਉੱਚ ਵੀ ਇੱਕ ਦੋ ਮੁਲਜ਼ਮ ਬਚ ਆ ਬਾਕੀ ਨੇ ਅਜੇ ਰੈਸਟ ਕਰਨੇ ਉਹਨ ਲੇਟੈਸਟ ਫੇਰੇ ਬਾਅਦ ਜਿਹੜਾ ਕੇਸ਼ਵ ਰਹਿ ਰਿਹਾ ਇੱਕ ਇਥੇ ਸ਼ਵਾਲਾ ਏਰੀਏ ਦਾ ਉਹਨੇ ਵੀ ਇਹਨਾਂ ਨੂੰ ਨਾਲ ਕੀਤਾ ਕਿਉਂਕਿ ਉਹਨਾਂ ਦੇ ਵੀ ਪੁਰਾਣੇ ਕਹਿੰਦੇ ਕੋਈ ਆਪਸ ਚ ਜਿਹੜੇ ਵਕੀਲ ਸਾਂਝੇ ਆ ਤਾਂ ਉਹਦੇ ਚ ਅਸੀਂ ਸਾਰਾ ਡੀਪਲੀ ਇਹਨੂੰ ਇਨਵੈਸਟੀਗੇਟ ਕਰਾਂਗੇ ਹੁਣ ਕਿ ਕਿਹੜਾ ਕਿਵੇਂ ਕਿਵੇਂ ਆਏ ਵੈਪਨ ਕਿੱਥੋਂ ਆਏ ਕੀ ਗੱਲਬਾਤ ਹੋਈ ਔਰ ਇਸੇ ਇੱਕ ਜਾਂ ਦੋ ਮੁਲਜ਼ਮ ਅਜੇ ਜਿਹੜੀ ਮੁਰਲੀ ਪੁੱਛ ਗਈ ਤੋਂ ਸਾਨੂੰ ਪਤਾ ਲੱਗਿਆ ਉਹ ਬਾਕੀ ਨੇ ਫੜਨੇ ਉਹ ਵੀ ਅਸੀਂ ਫੜਾਂਗੇ ਮੇਨ ਗੋਲੀ ਜਿਹੜੀ ਐ ਉਹ ਸੁਦਾਂਸ਼ੂ ਵੱਲੋਂ ਚਲਾਈਆਂ ਗਈਆਂ ਔਰ ਉਹ ਮੇਨ ਮੁੱਖ ਦੋਸ਼ੀ ਆਪਾਂ ਕਹਿ ਸਕਦੇ ਇਸ ਮਕਦਮੇ ਦਾ ਤੇ ਇਹਨੂੰ ਮੈਂ ਬਹੁਤ ਆਪਣੀ ਸਾਰੀ ਪਾਰਟੀ ਨੂੰ ਮੁਬਾਰਕਬਾਦ ਦਿੰਨਾ ਕਿ ਇੰਨੇ ਰਿਕਾਰਡ ਟਾਈਮ ਦੇ ਵਿੱਚ ਕਿਉਂਕਿ ਸ਼ਹਿਰ ਦੇ ਵਿੱਚ ਇਹੋ ਜਿਹਾ ਕ੍ਰਾਈਮ ਹੋ ਜੇ ਹਰੇਕ ਬੰਦਾ ਗੱਲ ਕਰਨ ਲੱਗ ਜਾਂਦਾ ਕਿ ਸੈਂਸੇਸ਼ਨਲ ਕ੍ਰਾਈਮ ਹੈ ਜੀ ਪਰ ਇਹ ਸਾਰੀ ਟੀਮ ਦਿਨ ਰਾਤ ਡਿਊਟੀ ਰਹੀ ਔਰ ਮਿਹਨਤ ਦੇ ਸਦਕੇ ਪ੍ਰਮਾਤਮਾ ਦੀ ਮਿਹਰ ਨਾਲ ਇਹ ਸਾਰੀ ਕਾਮਯਾਬੀ ਮਿਲੀ ਸਰ ਇਹ ਵੱਡੇ ਗੈਂਗ ਦੇ ਹੁੰਦੇ ਨੇ ਦੇਖੋ ਇਹ ਸਾਰੇ ਇਹ ਪੁਰਾਣੇ